Subscribe to One India Channel and never miss an update. ਤਨੰਭਸਿਆ ਸੋਈ ਰਟਦਾ ਰਿਟ ਅਸੀਂ ਆਗੇ ਵਿੱਚ ਕਿਉਂ ਨਹੀਂ ਪਾ ਲਗੇ ਬੰਦਨ ਤੇ ਨਾ ਵੇ ਜਿਸ ਨੂੰ ਪਾਤੀ ਸ਼ੇਰੇ ਤੇ ਲੈ ਕੇ ਸੋਨਾ ਬਾਣੀ ਰਿਜਾ ਨਾ ਵੇ ਸੋਦਸ ਤੇਰਾ ਦਾ ਹੈ ਸੋਦਸ ਤੇਰਾ ਦਾ ਦਾਦਾ ਜੀ ਆਪਣਾ ਨਾਮ ਦੱਸ ਕੇ ਨਵੇਂ ਸਾਲ ਦੀ ਸ਼ੁਰੂਆਤ ਦਰਬਾਰ ਸਾਹਿਬ ਪਹੁੰਚੇ ਜੇ ਮੱਥੇ ਟੇਕਣ ਕੀ ਕਰਨ। ਦੱਸਦਾ ਨਾਮ ਭਾਈ ਸੁਖਮਨੀ ਸਿੰਘ ਦਾ ਅਮਰਸਾ ਤੋਂ ਬੇਨਤੀ ਕਰਿਆ ਜੀ ਧੰਨ ਧੰਨ RAM ਦਾਸ ਗੁਰੂ ਜੀ ਨੂੰ ਸ੍ਰੀ ਹਾਥੇ ਨੇ ਸਵਾਰਿਆ ਪੂਰੀ ਹੋਈ ਕਰਮਾਤ ਆਪ ਸਿਰਜਣਹਾਰੇ ਤਾਰੇ ਐਸੇ ਮਹਾਨ ਸਤਿਗੁਰਾਂ ਮਾ ਪਾਵਣ ਪੁੱਤਰ ਸਤਿਕੰਸਿਯਰ ਮੰਦਰ ਸਾਹਿਬ ਕੇ ਦਾਸ ਦਰਸ਼ਨ ਦਾਰੇ ਕਰਨ ਵਾਸਤੇ ਆਇਆ ਅਤੇ ਅਰਦਾਸ ਕਰੇ ਸੱਚੇ ਪਾਸ਼ਾ ਜਿਹੜਾ ਪੁਰਾਣਾ ਜਿਹੜਾ ਸਾਲ ਸੀ ਉਹਦਾ ਵੀ ਪਲਾ ਹੋਵੇ ਪਰ ਜਿਹੜਾ ਆਉਣ ਵਾਲਾ ਨਵਾਂ ਸਾਲ ਉਹਦੇ ਵਾਸਤੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਸਿੱਖ ਪੰਥ ਦੀ ਜਿੱਥੇ ਅਰਦਾਸ ਕੀਤੀ ਸੇ ਕੌਮ ਵਾਸਤੇ ਅਰਦਾਸ ਕੀਤੀ ਕਿ ਆਪਣੀ ਜਿਹੜੀ ਬੰਦੀ ਸਿੰਘ ਰਹੀ ਹੈ ਉਹ ਜਿਹੜੇ ਹਰਿਆ ਹੋ ਜਾਣ ਅਜੇ ਨਸ਼ੇ ਤੋਂ ਮੁਕਤ ਹੋਵੇ ਸਾਰਾ ਪੰਜਾਬ ਤੇ ਸਭ ਨੂੰ ਖੁਸ਼ੀਆਂ ਪ੍ਰਾਪਤ ਮਾਰੇ ਸਾਡੀ ਬਖਸ਼ਣ ਨਾ ਬਣੀ ਸੇਵਾ ਸਮਨਾ ਜੋੜ ਕੇ ਜਿੰਦਗੀ ਪੈਂਡਾ ਕੱਟਦੀ ਜਾਵੇ ਇੱਕ ਮਨੋਰਥ ਹੈ ਜੀ ਇਨਸਾਨ ਇੱਥੇ ਆਉਂਦੇ ਆ ਇਨਸਾਨ ਇਸ ਮਨੋਰਥ ਤੇ ਕਿ ਜਿੰਦਗੀ ਪੈਂਡਾ ਕਰਦੀ ਜਾਵੇ ਵਾਂਗ ਚਾ ਜਾਂਦੇ ਇਸ ਧਰਤੀ ਤੋਂ ਤੁਰਦੇ ਨੇ ਕਈ ਮਾਲਕਤਾ ਜਾਂਦੇ ਮਾਰ ਚੌਂਖੜਾ ਸੱਚੇ ਰੱਬ ਦਾ ਨਾਮ ਦੇ ਹਾਲਤ ਤੋਂ ਸੇਵਾ ਸਿਮਨ ਕਰਕੇ ਜੀਵਨ ਸਫਲ ਬਣਾ ਲਏ ਤੋਂ ਸੱਚ ਕਹਿੰਦੀ ਸਤਗੁਰਦੀ ਬਾਣੀ ਜਿੰਦਗੀ ਜਿਵੇਂ ਬੁਲਬੁਲਾ ਪਾਣੀ ਇਹ ਨਾ ਹੁੰਦਾ ਸੰਕਸੇਨ ਜਗਤ ਵਿੱਚ ਲਾਇਓ ਬੰਦੇ ਤੂੰ ਇਸ ਦਾ ਖਟਦਾ ਹਾਂ ਮਿਲਿਆ ਜਨਮ ਸੇ ਰਾਏ ਵਾਦ-ਵਾਦ ਬਾਣੀ ਸੇਵਾ ਸਮਨਾ ਜੁੜੀ ਆਨੰਦਪੁਰ ਦੀ ਧਰਤੀ ਦੇ ਸਤਗੁਰਾਂ ਜਮ ਕ੍ਰਿਸ਼ਮਾ ਕਰਿਆ ਗਯਾਰਤ ਨਾਲ ਜੀਵਨ ਦਾ ਜਜ਼ਬਾ ਮਰਦਾਂ ਦੇ ਦਿਲ ਭਰਿਆ ਔਰ ਜੁਗਾਂ ਦਾ ਕੈਮਰਾ ਉਸ ਦੀ ਰਹਿਮਤ ਦਾ ਵਰਤਾਰਾ ਖੰਡੇ ਦੀ ਧਾਰ ਵਿੱਚੋਂ ਸਾਧਿਆ ਸਤਗੁਰ ਪੰਥ ਨਿਆਰਾ ਐਸਜੀਬੀਸੀ ਵੱਲੋਂ ਵੀ ਬਹੁਤ ਉਪਰਾਲੇ ਕੀਤੇ ਗਏ ਹਨ ਸੰਗਠਾ ਵੱਲੋਂ ਸੋ ਜਿਹੜੇ ਸੇ 1 ਜਨਵਰੀ ਨੂੰ ਮਹ ਕਾਲਕ ਸਿੰਘ ਸਾਹਿਬ ਦੇ ਜਾਇਦਾਦ ਹੋਣ ਸੇ ਭਾਈ ਗੁਰਦੇਵ ਸਿੰਘ ਜੀ ਕੌਂਕੇ ਦਾ ਐਸਜੀ ਐਸਜੀਪੀਸੀ ਵੱਲੋਂ ਸ਼ੀਦਾ ਦਾ ਮਨਾਇਆ ਜਾ ਰਿਹਾ ਹੈ ਉਹ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਜੀ ਨਤਮਸਤ ਕਰੋ ਸ਼ੀਦਾ ਨੂੰ ਸਿਧਾ ਕਰਵਾਤੇ ਨਵੇਂ ਸਾਲ ਵਾਲੇ ਦਿਨ 사ਤਗੁਰ ਦੇ ਦਰ ਘਰ ਆਣ ਕੇ ਆਪਣੇ ਜਿੰਦਗੀ ਦੀ ਨਵੀਂ ਸ਼ੁਰੂਆਤ ਕਰੋ ਜੀ ਵਾਹਿਗੁਰੂ ਜੀ ਕੀ ਹਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਿੱਡੀ ਜਗਤ ਤੋਂ ਆਇਆ ਮੇਰਾ ਨਾਮ ਡਾਕਟਰ ਰਮਨਦੀਪ ਸਿੰਘਾ ਜੀ ਬਟਾਲੇ ਤੋਂ ਆਇਆ ਅੱਜ ਨਵੇਂ ਸਾਲ ਦੀ ਸ਼ੁਰੂਆਤ ਤੇ ਸ੍ਰੀ ਦਰਬਾਰ ਸਾਹਿਬ ਪਠਾਟੇ ਘਰ ਪਹੁੰਚੇ ਦੇਖੀ ਅਦਾ ਅਰਦਾਸ ਇਹੀ ਹੈ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰੱਬ ਸਾਰਿਆਂ ਦੇ ਕੰਮ ਬਣਾਵੇ ਤੇ ਸਾਰਿਆਂ ਨੂੰ ਖੁਸ਼ੀਆਂ ਭਰਿਆ ਨਵਾਂ ਸਾਲ ਚੜ੍ਹਾਵੇ ਜੀ ਜਿਨ੍ਹਾਂ ਦੇ ਕੰਮ ਸਾਰਿਆਂ ਦੇ ਰਹਿ ਗਏ ਹੋਏ ਨੇ ਸਾਰੇ ਵਾਹਿਗੁਰੂ ਪੂਰੇ ਸੰਪੂਰਨਤਾ ਪਾਵੇ ਤੇ ਸਾਰਿਆਂ ਨੂੰ ਆਪਣੇ ਚਰਨੀ ਲਾਵੇ ਬਸ ਇਹੀ ਹੈ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਸੁਮੇਤ ਕੌਰ ਹੈ ਤੇ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹੈ ਗਿਆ ਤੇ ਆਈ ਐਮ ਬlesed ਕਿ ਮੈਨੂੰ ਇੱਥੇ ਆਣ ਦਾ ਅੱਜ ਮੌਕਾ ਮਿਲਿਆ ਮੈਂ ਆਪਣੀ ਸਾਰੀ ਫੈਮਲੀ ਦੇ ਨਾਲ ਦਰਬਾਰ ਸਾਹਿਬ ਮੱਥਾ ਟੇਕਣ ਆਈ ਆਂ ਤੇ ਵਾਹਿਗੁਰੂ ਕਿਰਪਾ ਕਰਨ ਸਾਰਿਆਂ ਤੇ ਸਾਰਾ ਸਾਡਾ ਸਾਰਿਆਂ ਦਾ ਜੀਵਨ ਸਾਡਾ ਆਪਣਾ ਜੀਵਨ ਨਹੀਂ ਅਸੀਂ ਸਾਰੇ ਜਗਤ ਦੀ ਖੁਸ਼ਹਾਲੀ ਲਈ ਪੰਜਾਬ ਦੀ ਖੁਸ਼ਹਾਲੀ ਲਈ ਅਸੀਂ ਅਰਦਾਸ ਕਰਦੇ ਹਾਂ ਕਿ ਸਾਡਾ ਪੰਜਾਬ ਜਿਸਨਾ ਹੋ ਰਿਹਾ ਹੈ ਬਹੁਤ ਚੜ੍ਹਦੀਆਂ ਕਲਾ 'ਚ ਰਹੇ ਅਗਿਆਨ ਵਡੇ ਸਮੇਂ 'ਚ ਥੈਂਕ ਯੂ ਜੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ